ਤੋ ਕੋ ਹੋ ਟਲ ਗੁਰ ਸੇਵੀਐ ਸਹਨ ਸਹਜ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਹੋਐ ਸਿਫਤੁ ਖਸਾਮਦੀ ਨੂਰ ਅਰਸਹੁ ਕੁਰਸਹੁ ऊरिठ सच्चे पात सह मल जनम जनम दी सजन सच्चा पा साह जिस पास पा आ सोही सबना वे ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾਵੇ ਸਵਾਹੋ ਸਤਨਾਮ ਸ਼੍ਰੀ ਬਾਹੇ ਗੁਰੂ साहेब जी सोरठ महला पंजवा मेरा ਸਤ ਗੁਰ ਰਖਵਾਲਾ ਹੋਆ ਧਾਰਾ ਕਿਰਪਾ ਪ੍ਰਵਹਤ ਦੇ ਰਾਖੇ ਹਰ ਗੋਬਿੰਦ ਨਵਾ ਨਿਰੋਆ ਮੇਰਾ ਸਤਗੁਰ ਰਖਵਾਲਾ ਹੋਆ ਤਾਰਿ ਕਿਰਪਾ ਪ੍ਰਵਹ ਹਾਥ ਦੇ ਰਾਖੇ ਆ ਹਰ ਗੋਬਿੰਦ ਨਵਾ ਨਿਰੋਆ ਤਾਪ ਗਿਆ ਪ੍ਰਭ ਆਪ ਮਿਟਾਇਆ ਜਨਕੀ लाज ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤ ਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਦੋਵੈ ਸਵਾਰੇ ਹਮਰਾ ਗੁਣ ਅਬ ਗੁਣ ਨਾ ਵਿਚਾਰੇ ටල්ල බච්චන නානකගොරතිීරාසාපල කර මස්තකතාරය අලත පාලත ප්‍රාාවදವසුවාර ਹਮਰਾ ਗੁਣ ਅਬ ਗੁਣ ਨਾ ਵਿਚਾਰੇ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮस्तक ਧਾਰੇ ਆ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮੇਰਾ ਸਤਗੁਰ ਰਖਵਾਲਾ ਹੋਆ ਤਾਰਿ ਕਿਰਪਾ ਪ੍ਰਭ ਹਾਥ ਦੇ ਰਾਖਿਆ हर गोविन्द नमा निरो